ਸਾਹਿਬ ਗੁਰੂ ਨਾਨਕ ਪਾਤਸ਼ਾਹ 1554 ਬਿਕਰਮੀ ਨੂੰ ਸੰਸਾਰ ਦੀ ਹਾਲਤ ਤੱਕੀ। ਹਾਲਤ ਕੀ ਸੀ? ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝ ਗੁਰੂ ਗੁਬਾਰਾ ਹੈ ਹੈ ਕਰਦੀ ਸੁਣੀ ਲੁਕਾਈ। ਬਾਬੇ ਸੰਗ ਵਟਾਇਆ ਉਦਾਸੀ ਦੀ ਰੀਤ ਚਲਾਈ। ਚੜ੍ਹਿਆ ਸੋਧਨ ਧਰਤ ਲੁਕਾਈ। ਬੇਬੇ ਨਾਨਕੀ ਅੱਗੇ ਹੋਈ ਏ ਤੇ ਕਹਿਣ ਲੱਗੀ, ਸੁਣ ਖਾਂ ਵੀਰ ਜੀ, ਮੈਂ ਨਹੀਂ ਜਾਣ ਦੇਣਾ। ਆਖੇ ਭੈਣ ਦੇ ਕਦੇ ਤੇ ਲੱਗਿਆ ਕਰ, ਨਾ ਤੂੰ ਬੈਠ ਹੱਟੀ ਤੋਲੀਂ ਤੱਕੜੀ ਨਾ, ਚੁੱਪ ਕਰਕੇ ਚੱਲ ਹੁਣ ਬੈਠ ਜਾ ਘਰ। ਮੰਜ਼ਿਲ ਸਾਧੂਆਂ ਦੀ ਵੀਰਾ ਬੜੀ ਔਖੀ ਵੀ, ਇਸ ਮੰਜ਼ਿਲ 'ਚ ਵੀਰਾ ਤੂੰ ਪੈਰ ਨਾ ਧਰ। ਸਾਥੋਂ ਚੰਨ ਜਿਹਾ ਮੁਖ ਲੁਕਾ ਨਹੀਂ, ਦੁੱਖਾਂ ਵਿੱਚ ਵੀ ਭੈਣ ਇਹ ਜਾਊਗੀ ਮਰ। ਕਾਲੂ ਬੇਦੀ ਦਾ ਪੁੱਤ ਫਕੀਰ ਹੋਇਆ ਤੇ ਤਾਅਨੇ ਮਿਹਣੇ ਲੈਣ ਜੋਗਾ ਸਾਨੂੰ ਨਾ ਤੂੰ ਕਰ। ਵੇ ਵੀਰ, ਤੈਨੂੰ ਅੱਗੇ ਮਸਤਾਨਾ ਲੋਕੀ ਆਖਦੇ ਨੇ, ਅਸੀਂ ਸਾਰੀਆਂ ਗੱਲਾਂ ਲਈਆਂ ਨਈਂ। ਜਰ ਸਾਰਾ ਪਰਿਵਾਰ ਖੜ੍ਹਾ ਹੈ, ਵਾਰੋ ਵਾਰੀ ਮਾਤਾ ਤ੍ਰਿਪਤਾ, ਮਹਿਤਾ ਕਲਿਆਣ ਦਾਸ, ਬੇਬੇ ਨਾਨਕੀ, ਗੁਰੂ ਕੇ ਮਹਿਲ, ਛੋਟੇ ਬੱਚੇ ਜੋ ਤੁਰਨ ਲੱਗਿਆ ਵੈਰਾਗ ਅੰਦਰ ਆ ਕੇ ਸਾਹਿਬ ਦੇ ਚਰਨਾਂ ਵਿੱਚ ਬੇਨਤੀਆਂ ਕਰਦੇ ਹੋ। ਬੱਲਾਂ ਵਾਲਾ ਢਾਡੀ ਜਥਾ, Malkit Singh ਸਰੰਗੀ ਮਾਸਟਰ ਹੈ, ਇਉਂ ਦੱਸਦਾ ਬਈ।
ਹੋ, ਹੋ, ਲੈ ਕੇ ਆ ਗਏ ਸੀ ਪੈਗਾਮ
ਗੁਰੂ ਨਾਨਕ ਜੀ, ਲੈ ਕੇ ਆ ਗਏ ਸੀ,
ਆ ਗਏ ਸੀ ਪੈਗਾਮ ਗੁਰੂ
ਨਾਨਕ ਦੁਨੀਆ ਦੇ ਤਾਰਨੇ ਨੂੰ ਹੋ ਕੇ ਤਿਆਰ ਸੀ। ਤਿਆਰ ਸੀ ਘਰਾਂ ਤੋਂ ਤੋਰਦੇ, ਪਿਤਾ ਕੋਲ ਆ ਕੇ ਬੋਲਦਾ, ਸੁਣੋ ਲਾਲ ਜੀ।
ਲਾਲ ਜੀ, ਅਰਜ਼ ਇੱਕ ਮੇਰੀ, ਅੱਖੀਆਂ 'ਚ
ਜਲ ਭਰ ਕੇ ਬੋਲਦਾ, ਬੋਲਦਾ, ਉਹ ਸੁਣ ਕੇ ਵਿਛੋੜਾ ਲਾਲ ਦਾ ਦਿਲ ਡੋਲਦਾ। ਜੋ ਅੰਮਾ ਨੇ ਅਰਜ਼ ਕੀਤੀ, ਉਹ ਐਉਂ ਸਤਰਾਂ ਨੇ ਜੀ।
ਅੰਮੀ ਆਖਦੀ ਪੁੱਤਰ
ਮੇਰੇ ਨਾਨਕਾ ਵੇ, ਅੰਮੀ ਆਖਦੀ, ਆਖਦੀ ਪੁੱਤਰ ਮੇਰੇ ਨਾਨਕਾ, ਵੇਖ ਕੀ ਅਨੋਖਾ ਧਾਰਿਆ ਵੇ, ਕਿੱਥੇ ਜਾਣ ਦੀ,
ਜਾਣ ਦੀ ਤਿਆਰੀ
ਕਰੀ ਲਾਲ ਵੇ, ਮੈਨੂੰ ਕੁਛ ਦੱਸ ਜਾਵਣਾ, ਮੈਂ ਕਿੱਥੇ ਜਾਵਾਂਗੀ? ਜਾਵਾਂਗੀ ਲੱਭਣ ਤੈਨੂੰ ਲਾਲ ਵੇ, ਜੰਗਲਾਂ 'ਚ ਥੱਕ ਜਾਵਾਂਗੀ ਮੈਂ ਟੋਲਦੀ,
ਟੋਲਦੀ, ਉਹ ਜੱਫੀ ਵਿੱਚ ਲੈ ਕੇ ਪੁੱਤ ਨੂੰ ਮਾਤਾ ਬੋਲਦੀ।
ਮਾਤਾ ਸੁਲੱਖਣੀ ਨੇ ਅਰਜ਼ ਕੀਤੀ ਜੀ।
ਹੱਥ ਜੋੜ ਕੇ
ਸੁਲੱਖਣੀ ਬੋਲਦੀ ਪਈ, ਹੱਥ ਜੋੜ ਕੇ, ਜੋੜ ਕੇ ਸੁਲੱਖਣੀ ਬੋਲਦੀ, ਮੈਥੋਂ ਕੀ ਕਸੂਰ ਹੋ ਗਿਆ ਪਤੀ ਮੇਰਿਆ, ਮੇਰਿਆ ਮੈਂ ਤੇਰੇ ਲੜ ਲੱਗੀਆਂ ਲੱਗੀਆਂ
ਨੂੰ ਤੋੜ ਚੱਲਿਆ।
ਨਾਰੀ ਪਤੀ ਤੋਂ ਬਗੈਰ ਨਾ ਬਚਦੀ, ਮੱਛੀ ਜਿਵੇਂ ਬਿਨਾਂ ਨੀਰ ਤੋਂ ਨਾ ਬਚਦੀ ਬਚਦੀ।
ਮੈਂ ਨਾਲ ਤੇਰੇ ਜਾਣਾ ਪਤੀ ਜੀ, ਇਹ ਗੱਲ ਸੱਚ ਦੀ।
ਸ੍ਰੀ ਚੰਦ ਤੇ ਲਖਮੀ ਚੰਦ ਨੇ ਹੱਥ ਜੋੜ ਕੇ ਅਰਜ਼ ਕੀਤੀ ਜੀ।
ਮਿੱਠਾ ਪੁੱਤਰ
ਜਗਤ ਦਾ ਮੇਵਾ ਦੀ, ਮਿੱਠਾ ਪੁੱਤਰ, ਪੁੱਤਰ ਜਗਤ ਦਾ ਮੇਵਾ, ਦੋਵੇਂ ਲਾਲ ਆ ਦੌੜ ਕੇ ਪਾਲੀ ਘੁੱਟ ਬਈ।
ਘੁੱਟ ਗੱਲ ਵਖੜੀ ਸੋਹਣਿਆ, ਪਿਤਾ ਜੀ ਤੂੰ ਕਿੱਥੇ ਚੱਲਿਆ?
ਸਾਰੇ ਦੇਖ ਲੈ, ਦੇਖ ਲੈ, ਅੱਖਾਂ ਚੋਂ ਹੰਝੂ ਕੇਰਦੇ, ਕਿਹਦੀ ਗੋਦੀ ਅਸੀਂ ਬੈਠਾਂਗੇ ਦੱਸ ਦੇ, ਦੱਸ ਦੇ।
ਹੋ ਪਿਤਾ ਵੱਲ ਵੇਖ ਵੇਖ ਕੇ ਦੋਵੇਂ ਹੱਸਦੇ।
ਬੇਬੇ ਨਾਨਕੀ ਬੜੇ ਪਿਆਰ ਨਾਲ ਛੋਟੇ ਵੀਰ ਨੂੰ ਇਉਂ ਕਹਿਣ ਲੱਗੀ ਜੀ।
ਹੋ ਜਿਹਦਾ ਵੀਰ
ਸੀ ਜਗਤ ਦਾ ਪੀਰ ਸੀ ਬਈ, ਜਿਹਦਾ ਵੀਰ ਸੀ, ਵੀਰ ਸੀ ਜਗਤ ਦਾ ਪੀਰ ਸੀ, ਆ ਗਈ ਚੱਲ ਭੈਣ ਨਾਨਕੀ ਇਹ ਕੀ ਵੀਰ ਨਾ,
ਵੀਰ ਨਾ ਤਾਂ ਖੇਡ ਰਚਾਈ, ਮੈਂ
ਕਦੇ ਜਾਨ ਦੇਵਾਂਗੀ ਪੈ ਜੂ ਮੰਨਣਾ, ਮੰਨਣਾ ਭੈਣ ਦਾ ਕਹਿਣਾ, ਘਰ ਵਿੱਚ ਵਸ ਸੁੱਖ ਨਾਲ ਦਾਨਿਆ।
ਦਾਨਿਆ ਮੈਂ ਮੰਨਿਆ ਰਜੋਈ ਭੈਣ ਦੀ ਮਸਤਾਨਿਆ। ਓ ਹੋ।